ਮੈਂ ਉਹਨਾਂ ਦਾ ਨਾਮ ਬੋਲਾਂਗਾ ਜਿਨ੍ਹਾਂ ਦੇ ਆਈਫੋਨ ਗੁੰਮ ਹੋਏ ਸੀ। ਕੁਲਵਿੰਦਰ ਸਿੰਘ ਨੇ, ਸਨ ਆਫ ਪਾਲ ਸਿੰਘ, ਵਾਸੀ ਨੰਗਲ ਬੁੱਟਰ। ਬਹੁਤ ਹੀ ਬੇਸ਼ਕੀਮਤੀ ਮੋਬਾਈਲ ਹੈ। ਔਰ ਸੈਕੰਡ ਨਰਿੰਦਰ ਕੌਰ ਜੀ ਪੁਰੇਵਾਲ ਤੋਂ, ਉਹਨਾਂ ਦਾ ਵੀ ਆਈਫੋਨ ਗੁੰਮ ਹੋਇਆ ਹੈ। ਉਹਨਾਂ ਨੂੰ ਵੀ ਮੈਂ ਕਹਾਂਗਾ ਉਹ ਮਾਈਕ ਤੇ ਆਉਣ, ਆਪਣਾ ਸਟੇਜ ਤੇ ਆਉਣ। ਤੀਸਰੇ ਸੁਖਬੀਰ ਸਿੰਘ, ਵਾਸੀ ਸੇਖਵਾਂ। ਹਾਂਜੀ, ਹੁਣ ਆਪਾਂ ਸੀਰੀਅਲ ਨੰਬਰ, ਟੋਕਨ ਨੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਸੀਰੀਅਲ ਨੰਬਰ ਇੱਕ, ਟੋਕਨ ਨੰਬਰ ਇੱਕ, ਦੋ, ਤਿੰਨ। ਵੀਹ ਤੋਂ ਤੀਹ ਕਲੀਅਰ ਹੋ ਗਿਆ ਜੀ। ਹਾਂਜੀ, ਇਕੱਤੀ ਨੰਬਰ, ਇਕੱਤੀ, ਮਾਨੀ।
ਸਤਿ ਸ਼੍ਰੀ ਅਕਾਲ ਜੀ। ਮੈਂ ਬਟਾਲਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਉਪਰਾਲੇ ਸਦਕਾ ਮੇਰਾ ਮੋਬਾਈਲ, ਜੋ ਕਿ ਘੱਟੋ ਘੱਟ ਸਾਲ ਤੋਂ ਡੇਢ ਸਾਲ ਦੇ ਸਮੇਂ ਦੌਰਾਨ ਗੁੰਮ ਹੋਇਆ ਸੀਗਾ, ਤੇ ਹੁਣ ਤਾਂ ਮੈਂ ਆਸ ਹੀ ਛੱਡਤੀ ਸੀ ਕਿ ਮੋਬਾਈਲ ਮਿਲੇਗਾ, ਪਰ ਪੁਲਿਸ ਬਟਾਲਾ ਦੇ ਉਪਰਾਲੇ ਸਦਕਾ ਮੈਨੂੰ ਮੇਰਾ ਮੋਬਾਈਲ ਵਾਪਸ ਮਿਲਿਆ।
ਹਾਂਜੀ ਅਸੀਂ ਅ, ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ। ਇਕਤਾਲੀ ਤੋਂ ਪੰਜਾਹ, ਇਕਤਾਲੀ ਤੋਂ ਪੰਜਾਹ ਤੱਕ। ਅ, ਆਓ ਜੀ ਸਾਰੇ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜਿਹੜੀ ਅੱਜ ਜਿਹੜੀ ਸਾਡੀ ਫੰਕਸ਼ਨ ਹੈ, ਉਹਦੇ ਵਿੱਚ ਕਰੀਬਨ ਦੋ ਸੌ ਮੋਬਾਈਲ ਅਸੀਂ ਵੰਡਾਂਗੇ, ਡਿਸਟਰੀਬਿਊਟ ਕਰਾਂਗੇ। ਤਾਂ ਮੈਂ ਜ਼ਰੂਰ ਇਸ ਗੱਲ ਦਾ ਜ਼ਿਕਰ ਕਰਨਾ ਅ, ਚਾਹੁੰਦਾ ਕਿ ਪਿਛਲੇ ਚਾਰ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ ਪੰਜ ਸੌ ਅ, ਗੁੰਮਸ਼ੁਦਾ ਜਿਹੜੇ ਮੋਬਾਈਲ ਹੈ, ਉਹ ਲੱਭੇ ਹੈ, ਤਾਂ ਤਿੰਨ ਸੌ ਆਲਰੇਡੀ ਉਹਦੇ 'ਚ ਵੰਡੇ ਗਏ ਹੈ ਐਂਡ ਅੱਜ ਦੀ ਇਸ ਫੰਕਸ਼ਨ ਦੇ ਵਿੱਚ ਹੋਰ ਜਿਹੜੇ ਦੋ ਸੌ ਨੇ, ਅਸੀਂ ਅ, ਅ, ਜਿਹੜੇ ਐਕਚੁਅਲ ਓਨਰਸ ਹੈਗੇ ਨੇ, ਉਹਨਾਂ ਨੂੰ ਡਿਸਟਰੀਬਿਊਟ ਕਰਾਂਗੇ। ਖਸੂਸੀ ਤੌਰ ਤੇ I am grateful and ਸ਼ੁਕਰਗੁਜ਼ਾਰ ਸਾਡਾ ਜਿਹੜਾ ਕਾਂਸਟੇਬਲ, ਹੈੱਡ ਕਾਂਸਟੇਬਲ ਜਤਿੰਦਰ ਹੈ, ਤਾਂ ਇਹਨਾਂ ਦਾ ਉਪਰਾਲਾ, ਇਹਨਾਂ ਨੇ ਇਹਦੇ ਪਿੱਛੇ ਬਹੁਤ ਮਿਹਨਤ ਕੀਤੀ। ਇਹ ਇੱਕ ਇੱਕ ਮੋਬਾਈਲ ਲੱਭਣਾ, ਇਹ ਬੜਾ ਔਖਾ ਕੰਮ ਹੁੰਦਾ ਹੈ। ਇੱਕ ਤਾਂ ਪਹਿਲਾਂ ਇਹਨੂੰ ਟਰੇਸ ਕਰਨਾ, ਫਿਰ ਉਹਨਾਂ ਬੰਦਿਆਂ ਦੇ ਨਾਲ ਰਾਬਤਾ ਕਾਇਮ ਕਰ ਲੈਣਾ। ਕਿਤੇ ਨਾ ਕਿਤੇ ਕਦੀ ਕਦੀ ਇਹ ਕਿਤੇ ਕਿਸੇ ਹੋਰ ਜ਼ਿਲ੍ਹੇ 'ਚ ਹੁੰਦੇ ਹੈ, ਕਿਸੇ ਹੋਰ ਸੂਬੇ 'ਚ ਹੁੰਦੇ ਹੈ, ਤਾਂ ਬਹੁਤ ਮਿਹਨਤ ਲੱਗਦੀ ਹੈ ਇਵਨ ਇੱਕ ਮੋਬਾਈਲ ਫੋਨ ਨੂੰ ਟਰੇਸ ਕਰਨ 'ਚ। ਤਾਂ ਇਹ ਜਿਹੜੇ ਕਰੀਬਨ ਪੰਜ ਸੌ ਮੋਬਾਈਲ ਜਿਹੜੇ ਹੁਣ ਤੱਕ ਲੱਭੇ ਗਏ ਹੈ, ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਇੱਕ ਕਰੋੜ ਤੋਂ ਉੱਤੇ ਹੈ। ਤਾਂ ਸਾਡੀ ਇਹੀ ਪਹਿਲ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਸਿਟੀਜ਼ਨ ਫਰੈਂਡਲੀ ਸਰਵਿਸਿਜ਼ ਲੋਕਾਂ ਨੂੰ ਦੇ ਦਈਏ। ਤਾਂ ਮੋਬਾਈਲ ਫੋਨ ਦਾ ਇਸ ਕਰਕੇ ਵੀ ਅ, ਜ਼ਰੂਰੀ ਹੁੰਦਾ ਹੈ ਕਿ ਅ, ਇਹਦੇ 'ਚ ਸਾ- ਅ, ਆਪਣੀ ਮੈਮਰੀਜ਼ ਹੁੰਦੀ ਹੈ, ਯਾਦਾਂ ਹੁੰਦੀਆਂ, ਫੋਟੋਗ੍ਰਾਫਸ ਹੁੰਦੇ ਹੈ, ਡਾਕੂਮੈਂਟਸ ਹੁੰਦੇ ਹੈ, ਹੋਰ ਵੀ ਕਾਫੀ ਕੁਝ ਹੋ ਜਾਂਦਾ ਹੈ, ਤਾਂ ਇਹਦਾ ਬਹੁਤ ਮਹੱਤਵ ਹੁੰਦਾ ਹੈ। ਤਾਂ ਇਸੀ ਅ, ਲੜੀ ਦੇ ਵਿੱਚ ਅਸੀਂ ਜਿਹੜੇ ਬਾਕੀ ਅੱਜ ਦੋ ਸੌ ਮੋਬਾਈਲ ਫੋਨ ਤੁਹਾਨੂੰ ਵੰਡਾਂਗੇ। ਤਾਂ ਇੱਥੇ ਅ, ਇੰਸਪੈਕਟਰ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਇਹ 'ਚ ਕੁਝ ਮੋਬਾਈਲ ਜਿਨ੍ਹਾਂ ਦੀ ਕੀਮਤ ਡੇਢ ਡੇਢ ਲੱਖ ਰੁਪਏ ਦੀ ਹੈ, ਤਾਂ ਉਹ ਵੀ ਇਹਦੇ 'ਚ ਰਿਕਵਰ ਹੋਏ ਹੈ। ਕੁਝ ਮੋਬਾਈਲ ਫੋਨ ਜਿਹੜੇ ਹੈਗੇ ਨੇ, ਤਾਂ ਇੱਕ ਸਾਲ ਲੱਗ ਗਿਆ, ਪਰ ਜਦੋਂ ਜਿਹੜਾ ਉਪਰਾਲਾ ਸੀਗਾ ਅ, ਅ, ਪੁਲਿਸ ਦਾ, ਬਟਾਲਾ ਪੁਲਿਸ ਦਾ, ਤਾਂ ਇਹਨਾਂ ਨੇ ਬਹੁਤ ਮਿਹਨਤ ਇਹਦੇ 'ਚ ਕੀਤੀ, ਰਿਕਵਰ ਕਰ ਲਿਆ। ਕੁਝ ਮੋਬਾਈਲ ਫੋਨਸ ਪ੍ਰੈਸ ਔਰ ਮੀਡੀਆ ਜਿਹੜੇ ਕਰਮੀ ਹੈਗੇ ਨੇ, ਸਾਡੇ ਦੋਸਤ ਨੇ, ਉਹਨਾਂ ਦੇ ਹੈਗੇ ਨੇ। ਤਾਂ ਇਵਨ ਇਹ ਇਹ ਜਿਹੜਾ ਉਪਰਾਲਾ ਹੈ, ਇਹਦੇ ਵਿੱਚ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਜਾਂ ਜਿਹੜੀ ਸੋਸ਼ਲ ਮੀਡੀਆ ਸੈੱਲ ਹੈ, ਤਾਂ ਇਹਨਾਂ ਨੇ ਕਾਫੀ ਇਸ ਚੀਜ਼ ਨੂੰ ਪਬਲਿਸਾਈਜ਼ ਕਰ ਲਿਆ। ਤਾਂ ਜਦੋਂ ਪਿੱਛੇ ਅਸੀਂ ਉਪਰਾਲਾ ਕਰਤਾ, ਫੰਕਸ਼ਨਸ ਕਰਤੀਆਂ, ਤਾਂ ਸਾਡੀ ਟੀਮ ਨੇ ਇਹਦੇ ਵਿੱਚ ਬਹੁਤ ਵਧੀਆ ਵੀਡੀਓਜ਼ ਵੀ ਬਣਾਈਆਂ ਹੈਗੀਆਂ, ਜਿਹੜੀ ਅਵੇਲੇਬਲ ਹੈ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ। ਜਿਹੜਾ ਸਾਡਾ ਇੰਚਾਰਜ ਹੈਗਾ ਅ, ਸਤਿੰਦਰ ਜੀ, ਇਹਨੇ ਆਪਣੀ ਟੀਮ ਦੇ ਨਾਲ, ਸਾਰਿਆਂ ਦੇ ਨਾਲ ਰਲ ਮਿਲ ਕੇ ਉਹ ਅਵੇਅਰਨੈਸ ਵੀਡੀਓਜ਼ ਵੀ ਅ, ਬਣਾਏ। ਤਾਂ all credit goes to him and his team. ਤਾਂ ਮੈਂ ਤੁਹਾਡੇ ਸਦਕੇ ਅ, ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਇਹੋ ਜਿਹਾ ਜੇ ਪੁਲਿਸ ਅ, ਜ਼ਿਲ੍ਹਾ ਬਟਾਲੇ ਦੇ ਵਿੱਚ ਤੁਹਾਡਾ ਕੋਈ ਨੋਨ ਹੈ ਅ, ਜਿਹਦਾ ਮੋਬਾਈਲ ਕਿਸੇ ਕਾਰਨ ਅ, ਚੋਰੀ ਹੋਇਆ ਜਾਂ ਕਿਤੇ ਅ, ਗੁੰਮ ਗਿਆ, ਤਾਂ ਉਹਦੀ ਜਿਹੜੀ ਇਤਲਾ ਤੁਸੀਂ ਜਿਹੜਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਉੱਥੇ ਦੇ ਸਕਦੇ ਹੋ। ਐਂਡ ਅਸੀਂ ਵਚਨਬੱਧ ਹੈਗੇ ਨੇ ਕਿ ਸਾਡੀ ਜਿਹੜੀ ਟੀਮ ਹੈ, ਉਹਦੇ ਤੇ ਮਿਹਨਤ ਕਰਕੇ ਉਹਨੂੰ ਲੱਭ ਕੇ ਤੁਹਾਡੇ ਹਵਾਲੇ ਕਰੂਗਾ। Thank you so much.